ਜੀ, ਮੇਰਾ ਨਾਂ ਸ਼ੇਰਾ ਜੀ।
ਕੀ ਵੇਖਿਆ ਤੁਸੀਂ ਆਣ ਕੇ?
ਮੈਂ ਸਵੇਰੇ ਰੋਜ਼ ਮੰਦਰ ਖੋਲ੍ਹਦਾ ਆਣ ਕੇ, ਮੈਂ ਇੱਦਾਂ ਇੱਧਰ ਨੂੰ ਟਹਿਲਦਾ ਟਹਿਲਦਾ ਉੱਧਰ ਨੂੰ ਗਿਆ, ਉਹ ਅਚਾਨਕ ਜਾ ਕੇ ਮੈਂ ਦੇਖਿਆ ਜਦੋਂ ਤੇ ਮੈਂ ਕਿਹਾ ਪਤਾ ਨਹੀਂ ਕੀ ਲਟਕ ਰਿਹਾ। ਮੁੜ ਕੇ ਇੱਧਰੋਂ ਮੈਂ ਆਵਾਜ਼ ਵੂਜ ਮਾਰੀ ਲੋਕਾਂ ਨੂੰ ਚਾਰ ਚੁਫੇਰੇ, ਬਸ ਇਹੋ ਗੱਲ ਹੈ।
ਕੌਣ ਲੱਗਦਾ ਹੈ ਜਿਹੜਾ ਵਿਅਕਤੀ ਹੈ?
ਮੈਨੂੰ ਤਾਂ ਪਤਾ ਨਹੀਂ, ਭਈਆ ਹੀ ਹੁਣ ਵਹਿੰਦੇ ਜਾਂਦੇ ਭਈਆ ਆ। ਇੱਧਰ ਸਾਡੇ ਤੇ ਹੈ ਨਹੀਂ ਇੱਧਰ ਦਾ ਕਿਸੇ ਦਾ।
ਪਿੰਡ ਕਿਹੜਾ ਹੈ?
ਪਿੰਡ ਕਾਲਾ ਨੰਗਲ ਜੀ।
ਨਾਮ ਦਵਿੰਦਰ ਸਿੰਘ ਕਾਲਾ ਨੰਗਲ ਜੀ, ਬਲਾਕ ਪ੍ਰਧਾਨ ਆਮ ਪਾਰਟੀ। ਉਹ ਸਵੇਰੇ ਫੋਨ ਗਿਆ ਸੀ ਉੱਥੋਂ ਮੰਦਰ ਦੇ ਪੁਜਾਰੀ ਤੋਂ ਵੀ ਸਾਡੇ ਇੱਥੇ ਇੱਕ ਲਾਸ਼ ਲਟਕ ਰਹੀ ਆ। ਪਹਿਲਾਂ ਤਾਂ ਮੈਂ ਇਹਦੀ ਕਾਲ ਮਿਸ ਕਾਲ ਹੋਈ, ਕਿਉਂਕਿ ਮੈਂ ਟਿਊਬਵੈੱਲ 'ਤੇ ਗਿਆ ਸੀ ਟਿਊਬਵੈੱਲ ਮੋਟਰ ਚਲਾਉਣ ਵਾਸਤੇ। ਆਣ ਕੇ ਜਦੋਂ ਮੈਂ ਦੇਖਿਆ ਕਿ ਮਿਸ ਕਾਲ ਹੋਈ, ਮੈਂ ਬਾਏ ਬੈਕ ਕਾਲ ਕੀਤੀ ਅਤੇ ਮੈਨੂੰ ਉਹਨਾਂ ਕਿਹਾ ਜੀ ਸਾਡੇ ਅੰਕਲ ਜੀ ਇਸ ਤਰ੍ਹਾਂ ਤਰ੍ਹਾਂ ਨਾ ਮੰਦਰ ਦੇ ਕੋਲ ਇੱਕ। ਫਿਰ ਮੈਂ ਤੁਰੰਤ ਪਹਿਲਾਂ ਤਾਂ ਮੁਨਸ਼ੀ ਸਦਰ ਬਟਾਲਾ ਨੂੰ ਮੈਂ ਫੋਨ ਕੀਤਾ। ਉਹ ਤੋਂ ਬਾਅਦ ਫਿਰ ਮੈਂ ਮੈਨੂੰ ਫੋਨ ਮਿਲਦਾ ਆ ਐਸ ਐਚ ਸਾਹਿਬ ਦਾ, ਮੈਂ ਉਹਨਾਂ ਨੂੰ ਕੀਤਾ। ਉਹਨਾਂ ਨੇ ਉਸੇ ਵੇਲੇ ਪੰਜ ਮਿੰਟ ਦੇ ਵਿੱਚ ਪੁਲਿਸ ਇੱਥੇ ਭੇਜ ਦਿੱਤੀ ਹੈ।
ਸਰ, ਕੌਣ ਵਿਅਕਤੀ ਹੈ, ਪਿੰਡ ਦਾ ਹੈ ਕਿ ਪਿੰਡ ਤੋਂ ਬਾਹਰ?
ਇਹਦਾ ਕੁਛ ਨਹੀਂ ਕਿਹਾ ਜਾ ਸਕਦਾ, ਉਹ ਹੁਣ ਪੁਲਿਸ ਟ੍ਰੇਸ ਕਰ ਰਹੀ ਆ। ਜੋ ਉਹਦੇ ਜੇਬ 'ਚ ਪਰਚੀਆਂ ਵਗੈਰਾ ਨਿਕਲੇ, ਮੋਬਾਈਲ ਨਿਕਲਿਆ, ਮੋਬਾਈਲ ਬੰਦ ਆ ਰਿਹਾ ਵਾ, ਉਹ ਉਹ ਤੋਂ ਟ੍ਰੇਸ ਕਰੇਗੀ ਪੁਲਿਸ ਵੀ ਇਹ ਵਿਅਕਤੀ ਕੌਣ ਆ ਅਤੇ ਕਿਵੇਂ ਇਹਨੇ ਮਤਲਬ ਇੱਥੇ ਆ ਕੇ।
ਲੱਗਦਾ ਪੰਜਾਬੀ ਹੈ ਕਿ ਪ੍ਰਵਾਸੀ ਲੱਗਦਾ?
ਇਹ ਪ੍ਰਵਾਸੀ ਲੱਗਦਾ, ਕਿਉਂ ਜੇ ਉਹਦੇ ਪਰਚੀਆਂ ਨਿਕਲੀਆਂ ਜੇਬ ਵਿੱਚੋਂ, ਉਹ ਉੱਧਰ ਦੀਆਂ ਹਰਿਆਣੇ ਬਿਹਾਰ ਦੀਆਂ, ਉੱਧਰ ਹਸਪਤਾਲ ਦੀਆਂ ਨੇ।
ਠੀਕ।
ਕੋਈ ਇੱਕ ਕੋਈ ਮੋਟਰਸਾਈਕਲ ਦੀ ਸਟੈਂ ਮੋਟਰਸਾਈਕਲ ਸਟੈਂਡ ਦੀ ਪਰਚੀ ਨਿਕਲੀ ਜੇਬ ਵਿੱਚੋਂ, ਪੁਲਿਸ ਨੇ ਜੋ ਕੱਢੀਆਂ ਆ ਕੇ, ਅਤੇ ਕੁਝ ਹਸਪਤਾਲ ਦੀਆਂ ਪਰਚੀਆਂ ਨਿਕਲੇ ਨੇ, ਉਹ ਤੋਂ ਲੱਗਦਾ ਕਿ ਭਈਆ। ਹਾਂਜੀ ਹਾਂਜੀ।
ਤੇ ਅੱਜ ਸੁਬਾਹ ਸੂਚਨਾ ਮਿਲੀ ਸੀ ਕਿ ਕਿਸੇ ਵਿਅਕਤੀ ਵੱਲੋਂ ਵਿਅਕਤੀ ਦਾ ਜਿਹੜਾ ਅ, ਵਿਅਕਤੀ ਟੰਗਿਆ ਪਿਆ ਤੇ ਉਹਦੀ ਮੌਤ ਹੋ ਗਈ ਆ ਧਰੇਕ ਦੇ ਬੂਟੇ ਨਾਲ ਸ਼ਮਸ਼ਾਨ ਘਾਟ ਤੇ ਕਾਲਾ ਨੰਗਲ ਦੇ ਨਜ਼ਦੀਕ। ਉੱਥੇ ਪੁੱਜੇ ਅਸੀਂ, ਇੱਥੇ ਆਣ ਕੇ ਉਹਦੀ ਸਰਚ ਵਗੈਰਾ ਕੀਤੀ ਹੈ। ਸਰਚ ਕਰਨ 'ਤੇ ਉਹਦੀਆਂ ਕੁਛ ਮੈਡੀਕਲ ਸਟੇਟਮੈਂਟਾਂ ਨਿਕਲੀਆਂ ਨੇ। ਰਾਮਾ ਕ੍ਰਿਸ਼ਨਾ ਮਿਸ਼ਨ ਹਸਪਤਾਲ ਆ ਵਰਿੰਦਾਵਨ ਮਥੁਰਾ ਦੇ ਨਜ਼ਦੀਕ ਆ, ਉੱਥੋਂ ਦਾ ਕੋਈ ਸਕੂਟਰ ਸਟੈਂਡ ਆ, ਉਹਦਾ ਵੀ ਇੱਕ ਸਲਿੱਪ ਨਿਕਲੀ ਹੈ। ਉਹਦੇ ਵਿੱਚ ਅ, ਦਿਨੇਸ਼ ਕੁਮਾਰ ਨਾਮ ਦਾ ਕੋਈ ਟਰੀਟਮੈਂਟ ਹੋਈ ਆ ਹਸਪਤਾਲ ਦੇ ਵਿੱਚ, ਉਹ ਪਰਚੀ ਨਿਕਲੀ ਹੈ। ਇੱਕ ਕੋਈ ਅ, ਸੰਜੀਵ ਕੁਮਾਰ ਨਾਮ ਦੀ ਨਿਕਲੀ ਹੈ। ਇਹਦੇ ਸੰਬੰਧ 'ਚ ਅਸੀਂ ਤਾਲਮੇਲ ਕਰ ਰਹੇ ਉੱਥੇ ਵਰਿੰਦਾਵਨ। ਸਾਹਮਣੇ ਜੋ ਹਾਲਾਤ ਹੋਣਗੇ ਫਿਰ ਤੁਹਾਨੂੰ ਬਾਅਦ 'ਚ ਦੱਸ ਦਾਂਗੇ। ਚੌਵੀ ਪੱਚੀ ਸਾਲ ਦੇ ਅ, ਹੈਗੀ ਆ ਅਤੇ ਇਸ ਸੰਬੰਧੀ ਟੈਕਨੀਕਲ ਟੀਮਾਂ ਜਿਹੜੀਆਂ ਸਾਇੰਟੀਫਿਕ ਟੀਮਾਂ ਆ ਰਹੀਆਂ ਨੇ, ਉਹ ਵੀ ਆਣ ਕੇ ਕਰਦੀਆਂ। ਉਸ ਤੋਂ ਬਾਅਦ ਫਿਰ ਜੋ ਵੀ ਸਾਹਮਣੇ ਆਊਗਾ ਉਹ ਤੁਹਾਨੂੰ ਦੱਸ ਦਾਂਗੇ।
ਸਰ, ਪ੍ਰਵਾਸੀ ਲੱਗਦਾ?
ਹਾਂ, ਲੱਗਦਾ ਇੱਥੋਂ ਜੋ ਸਟੇਟਮੈਂਟ ਨਿਕਲੀਆਂ ਹੈਗੀਆਂ, ਰਿਕਾਰਡ ਨਿਕਲਿਆ ਉੱਥੋਂ ਵਰਿੰਦਾਵਨ ਦੇ ਨਜ਼ਦੀਕ ਕਿਸੇ ਪਿੰਡ ਦਾ ਜਾਂ ਵਰਿੰਦਾਵਨ ਦਾ ਹੋ ਸਕਦਾ ਹੈ।
ਹੈਲੋ।
ਓਕੇ।
Thank you.